ਭਾਰਤ ਦੇ ਅੰਦਰ ਇੱਕੋ ਇੱਕ ਪਾਰਟੀ ਆ, ਆਮ ਆਦਮੀ ਪਾਰਟੀ, ਤੇ ਇੱਕੋ ਇੱਕ ਲੀਡਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਤੇ ਕੋਈ ਵਿਸ਼ਵਾਸ ਕਰ ਸਕਦਾ, ਜਿਨ੍ਹਾਂ ਤੇ ਭਰੋਸਾ ਕਰ ਸਕਦਾ। ਜਿੰਨੀਆਂ ਚੁਣਾਵੀ ਪਾਰਟੀਆਂ ਨੇ, ਉਹ ਕਹਿੰਦੀਆਂ ਕੁਛ ਨੇ, ਕਰਦੀਆਂ ਕੁਛ ਨੇ, ਪਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਮੂੰਹੋਂ ਨਿਕਲਿਆ ਬੋਲ ਉਹ ਗਰੰਟੀ ਹੁੰਦਾ। ਇੱਕੋ ਇੱਕ ਪਾਰਟੀ ਆ ਆਮ ਆਦਮੀ ਪਾਰਟੀ, ਜਿਹੜੀ ਜਦ ਵੋਟ ਮੰਗਣ ਜਾਂਦੀ ਹੈ, ਆਪਣੇ ਕੰਮ ਕੀਤੇ ਹੋਏ ਕੰਮਾਂ ਦੇ ਉੱਤੇ ਵੋਟ ਮੰਗਦੀ ਹੈ, ਨਾ ਕਿ ਸਿਰਫ ਤੇ ਸਿਰਫ ਮੈਨੀਫੈਸਟੋ ਦੇ ਵੋਟ ਮੰਗਦੀ ਹੈ। ਬਹੁਤ ਕੰਮ ਕੀਤੇ ਨੇ। ਤਿਲਕ ਨਗਰ ਤੋਂ ਸਾਡੇ ਵੀਰ ਜਰਨੈਲ ਸਿੰਘ ਜੀ ਲੜ ਰਹੇ ਨੇ ਇਲੈਕਸ਼ਨ। ਚੌਥੀ ਵਾਰ ਲੋਕਾਂ ਨੇ ਸਰਦਾਰ ਜਰਨੈਲ ਸਿੰਘ ਜੀ ਨੂੰ ਇਸ ਵਾਰ MLA ਬਣਾਉਣਾ ਔਰ ਚੌਥੀ ਵਾਰ ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਬਣਾਉਣਾ।
ਦਿੱਲੀ 'ਚ ਚੁਣਾਵੀ ਮਾਹੌਲ ਲਗਾਤਾਰ ਭਖਦਾ ਜਾ ਰਿਹਾ ਹੈ। ਹਰ ਸਿਆਸੀ ਜਮਾਤ ਦੇ ਸਿਆਸੀ ਖਿਡਾਰੀ ਮੈਦਾਨ ਦੇ ਵਿੱਚ ਨੇ। ਖਾਸ ਤੌਰ ਤੇ ਮੌਜੂਦ ਹਾਂ ਤਿਲਕ ਨਗਰ ਵਿਧਾਨ ਸਭਾ ਦੇ ਵਿੱਚ ਔਰ ਤਰੁਨਪ੍ਰੀਤ ਸਿੰਘ ਸੌਂਧ ਜੋ ਮੰਤਰੀ ਨੇ, ਪ੍ਰਚਾਰ ਕਰਨ ਲਈ ਪਹੁੰਚੇ ਨੇ ਜਰਨੈਲ ਸਿੰਘ ਦਾ। ਸਰ, ਕਿਵੇਂ ਦੇਖਦੇ ਹੋ, ਪੰਜਾਬ ਤੋਂ ਇੱਥੇ ਪਹੁੰਚੇ ਹੋ, ਕੀ ਸਿਨੈਰੀਓ ਔਰ ਕੀ ਮਾਹੌਲ ਨਜ਼ਰ ਆ ਰਿਹਾ? ਸਮਾਂ ਥੋੜਾ।
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ, ਦਿੱਲੀ ਨੇ ਇੱਕ ਵਾਰ ਫੇਰ ਮਨ ਬਣਾ ਲਿਆ ਕਿ ਚੌਥੀ ਵਾਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਬਣਾਉਣ ਲੱਗੇ ਦਿੱਲੀ ਵਾਸੀ। ਔਰ ਇਸ ਗੱਲ ਲਈ ਮੈਂ ਜਿੱਥੇ ਦਿੱਲੀ ਦੀ ਸਾਰੀ ਸੰਗਤ ਦਾ ਹੱਥ ਜੋੜ ਕੇ ਧੰਨਵਾਦ ਕਰਦਾ, ਕਿਉਂਕਿ ਇੰਨਾ ਪੂਰਨ ਭਰੋਸਾ ਜਤਾਉਣਾ ਬਹੁਤ ਵੱਡੀ ਗੱਲ ਹੈ। ਔਰ ਪੂਰੇ ਭਾਰਤ ਦੇ ਅੰਦਰ ਇੱਕੋ ਇੱਕ ਪਾਰਟੀ ਆ, ਆਮ ਆਦਮੀ ਪਾਰਟੀ, ਤੇ ਇੱਕੋ ਇੱਕ ਲੀਡਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਤੇ ਕੋਈ ਵਿਸ਼ਵਾਸ ਕਰ ਸਕਦਾ, ਜਿਨ੍ਹਾਂ ਤੇ ਭਰੋਸਾ ਕਰ ਸਕਦਾ। ਅਦਰਵਾਈਜ਼ ਤਾਂ ਜਿੰਨੀਆਂ ਚੁਣਾਵੀ ਪਾਰਟੀਆਂ ਨੇ, ਉਹ ਕਹਿੰਦੀਆਂ ਕੁਛ ਨੇ, ਕਰਦੀਆਂ ਕੁਛ ਨੇ, ਪਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਮੂੰਹੋਂ ਨਿਕਲਿਆ ਬੋਲ ਉਹ ਗਰੰਟੀ ਹੁੰਦਾ। ਸੋ ਜਿਹੜੀ ਗਰੰਟੀ ਉਹ ਦੇ ਦਿੰਦੇ ਨੇ, ਪੂਰੀ ਕਰਦੇ ਨੇ। ਦੂਜੀ ਗੱਲ, ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ, ਜਿਹੜੀ ਜਦ ਵੋਟ ਮੰਗਣ ਜਾਂਦੀ ਹੈ, ਆਪਣੇ ਕੰਮ ਕੀਤੇ ਹੋਏ ਕੰਮਾਂ ਦੇ ਉੱਤੇ ਵੋਟ ਮੰਗਦੀ ਹੈ, ਨਾ ਕਿ ਸਿਰਫ ਤੇ ਸਿਰਫ ਮੈਨੀਫੈਸਟੋ ਦੇ ਵੋਟ ਮੰਗਦੀ ਹੈ। ਅਸੀਂ ਮੈਨੀਫੈਸਟੋ ਹੀ ਉਹ ਤਿਆਰ ਕਰਦੇ ਹਾਂ ਜਿਹੜਾ ਕੰਮ ਕੀਤਾ ਹੁੰਦਾ। ਸੋ ਬਹੁਤ ਕੰਮ ਕੀਤੇ ਨੇ ਤੇ ਉਸ ਦੇ ਬਿਹਾਫ ਦੇ ਉੱਤੇ ਅੱਜ ਇੱਕ ਵਾਰ ਦਿੱਲੀ ਵਾਸੀ ਪੂਰਾ ਮਨ ਬਣਾਇਆ ਹੋਇਆ। ਅੱਜ ਜਿੱਥੇ ਆਪਾਂ ਅੱਜ ਸੀਟ ਤੇ ਤੁਸੀਂ ਕਵਰੇਜ ਕਰਨ ਲਈ ਆਏ ਹੋ, ਇਸ ਸੀਟ ਦਾ ਨਾਂ ਹੈ ਤਿਲਕ ਨਗਰ ਸੀਟ। ਤਿਲਕ ਨਗਰ ਤੋਂ ਸਾਡੇ ਵੀਰ ਜਰਨੈਲ ਸਿੰਘ ਜੀ ਲੜ ਰਹੇ ਨੇ ਇਲੈਕਸ਼ਨ ਤੇ ਚੌਥੀ ਵਾਰ ਲੋਕਾਂ ਨੇ ਸਰਦਾਰ ਜਰਨੈਲ ਸਿੰਘ ਜੀ ਨੂੰ ਇਸ ਵਾਰ MLA ਬਣਾਉਣਾ ਔਰ ਚੌਥੀ ਵਾਰ ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਬਣਾਉਣਾ।
ਸੋ ਸਭ ਲਗਾਤਾਰ ਦੇਖਿਆ ਆਮ ਆਦਮੀ ਪਾਰਟੀ ਹੈਲਥ ਸਿਸਟਮ ਨੂੰ ਲੈ ਕੇ ਜਾਂ ਫਿਰ ਡਿਵੈਲਪਮੈਂਟ ਨੂੰ ਲੈ ਕੇ ਤੁਸੀਂ ਕਹਿੰਦੇ ਆਏ ਹੋ ਕਿ ਕੰਮ ਹੋਏ ਨੇ, ਪਰ ਸਾਫ਼ ਤੌਰ ਤੇ ਬੀਜੇਪੀ ਹੈ ਜਿਹੜੀ ਉਹ ਟਾਰਗੇਟ ਕਰਦੀ ਨਜ਼ਰ ਆ ਰਹੀ ਹੈ। ਲਾਈਵ ਵੀਡੀਓ ਵੀ ਲਗਾਤਾਰ ਦਿੱਲੀ 'ਚ ਵਾਇਰਲ ਹੋ ਰਹੀ ਹੈ ਵੀ ਇੱਥੇ ਕੰਮ ਨਹੀਂ ਹੋਏ, ਡਿਵੈਲਪਮੈਂਟ ਨਹੀਂ ਹੋਈ। ਔਰ ਖਾਸ ਤੌਰ ਤੇ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਅੱਜ ਬੀਜੇਪੀ ਕਈ ਵੱਡੇ ਆਗੂ, ਕਿਉਂਕਿ ਪੰਜਾਬ ਲੁਧਿਆਣਾ ਵਿੱਚ ਨਾਮ ਵੀ ਚੇਂਜ ਕੀਤਾ ਗਿਆ ਕਲੀਨਿਕਾਂ ਦਾ, ਕਿਤੇ ਲੱਗਦਾ ਨਹੀਂ ਹੈ ਸਾਰੇ ਸਿਨੈਰੀਓ ਨੂੰ ਦੇਖਦੇ ਦੇਖਦੇ ਕਿਤੇ ਨਾ ਇਫੈਕਟ ਜਿਹੜਾ ਇਲੈਕਸ਼ਨਾਂ ਤੇ ਪਊਗਾ?
ਦੇਖੋ, ਬੀਜੇਪੀ ਬੁਖਲਾਈ ਹੋਈ ਆ ਆਪਣੀ ਹਾਰ ਦੇ ਡਰ ਕਰਕੇ। ਦੂਜੀ ਗੱਲ ਇਹ, ਬੀਜੇਪੀ ਨਾ ਪਤਾ ਨਹੀਂ ਇੱਕ ਨਾ ਜਿਵੇਂ ਝੂਠ, ਸ਼ਰੇਆਮ ਝੂਠ ਬੋਲਣ ਵਾਲੀ ਪਾਰਟੀ ਹੈ। ਝੂਠ ਬੋਲਦੇ ਨੇ, ਜਦੋਂ ਝੂਠ ਜਿੱਥੇ ਦਾ ਝੂਠ ਚੱਲ ਜਾਂਦਾ ਠੀਕ ਹੈ, ਜਿੱਥੇ ਨਹੀਂ ਚੱਲਦਾ ਉੱਥੇ ਜ਼ਾਤ ਪਾਤ ਧਰਮ ਦੀ ਰਾਜਨੀਤੀ ਲਿਆਉਂਦੇ ਨੇ, ਉੱਥੇ ਸਮਾਜ ਨੂੰ ਪਾੜਦੇ ਨੇ। ਲੀਡਰ ਉਹ ਚੰਗਾ ਹੁੰਦਾ ਪਾਰਟੀ ਉਹ ਚੰਗੀ ਹੁੰਦੀ ਹੈ ਜਿਹੜੀ ਸਾਰੇ ਵਰਗਾਂ ਨੂੰ ਇਕੱਠਾ ਰੱਖੇ, ਅਮੀਰ ਗਰੀਬ ਦੇ ਵਿੱਚ ਫਰਕ ਨਾ ਹੋਵੇ। ਔਰ ਲੀਡਰ ਉਹ ਚੰਗਾ ਹੁੰਦਾ ਜਿਹੜਾ ਜ਼ਾਤ ਦੀ, ਧਰਮ ਦੀ ਰਾਜਨੀਤੀ ਨਾ ਕਰੇ, ਸਾਰਿਆਂ ਨੂੰ ਇੱਕ ਕਰੇ। ਇੱਕ ਜਿਵੇਂ ਮਹਾਰਾਜ ਦੀ ਬਾਣੀ 'ਚ ਵੀ ਲਿਖਿਆ, ਏਕ ਪਿਤਾ ਏਕਸ ਕੇ ਹਮ ਬਾਰਕ, ਇੱਕ ਹੋਣਾ ਚਾਹੀਦਾ ਸਾਨੂੰ। ਔਰ ਕਹਿੰਦੇ ਧਰਮ ਤਾਂ ਸਿਖਾਉਂਦਾ ਹੀ ਨਹੀਂ ਕਦੇ ਆਪਸ 'ਚ ਵੈਰ ਰੱਖਣ। ਇਹ ਕਿਹੜੀ ਜਮਾਤ ਜੰਮ ਪਈ ਇਹ ਪਹਿਲੀ ਵਾਰ ਬੀਜੇਪੀ, ਕਿ ਜਿਹੜੀ ਇੱਕ ਐਸਾ ਬੀਜ ਬੀਜ ਰਹੀ ਹੈ ਨਫ਼ਰਤ ਦਾ ਕਿ ਪਤਾ ਨਹੀਂ ਹਰ ਸਮੇਂ ਇਹਨਾਂ ਕੋਲ ਸਵਾਏ ਧਰਮ ਦੀ ਰਾਜਨੀਤੀ ਤੋਂ ਬਚੇ ਕੋਈ ਨਹੀਂ। ਕੋਈ ਵਿਸ਼ਵ ਵਿਦਿਆਲਿਆਂ ਦੀਆਂ ਗੱਲਾਂ ਗਈਆਂ, ਯੂਨੀਵਰਸਿਟੀਆਂ ਦੀਆਂ ਗੱਲਾਂ ਗਈਆਂ, ਕੋਈ ਹਸਪੀਟਲ ਦੀਆਂ ਗੱਲਾਂ ਗਈਆਂ ਇਹਨਾਂ ਕੋਲੋਂ, ਕੋਈ ਇਹਨਾਂ ਦੇ ਪੱਲੇ 'ਚ ਕੋਈ ਪਬਲਿਕ ਟਰਾਂਸਪੋਰਟ ਦੀਆਂ ਗੱਲਾਂ ਗਈਆਂ, ਕੋਈ ਪਬਲਿਕ ਫੈਸਿਲਿਟੀ ਦੀਆਂ ਗੱਲਾਂ ਗਈਆਂ, ਕੋਈ ਆਹ ਓਲੰਪਿਕ ਗੇਮਸ 'ਚ ਸਾਡੇ ਖਿਡਾਰੀ ਹੋਰ ਅੱਛਾ ਪਰਫਾਰਮ ਕਰਨ, ਸਪੋਰਟਸ ਦੀ ਕੋਈ ਨੀਤੀ ਗਈ ਇਹਨਾਂ ਦੇ ਉੱਤੋਂ, ਬਸ ਆਹੀ ਰਹਿ ਗਿਆ।
ਪੰਜਾਬ ਦੀ ਗੱਡੀਆਂ ਦਾ ਬਹੁਤ ਜ਼ਿਕਰ ਹੋ ਰਿਹਾ, ਇੱਕ ਬਿਆਨ ਬੀਜੇਪੀ ਆਗੂ ਤੋਂ ਲਗਾਤਾਰ, ਦੂਜੇ ਪਾਸੋਂ ਵੀ ਬਿਆਨ ਆ ਰਹੇ ਨੇ, ਕਿਵੇਂ ਦੇਖਦੇ ਹੋ ਉਸ ਬਿਆਨ ਨੂੰ ਲੈ ਕੇ?
ਉਹ ਪਤਾ ਨਹੀਂ ਕੈਸਾ ਬੰਦਾ ਹੈ ਪ੍ਰਵੇਸ਼ ਜਿਹੜਾ ਵਰਮਾ ਹੈ, ਉਹ ਪਤਾ ਨਹੀਂ ਕਿਸ ਤਰ੍ਹਾਂ ਦਾ ਬੰਦਾ, ਮੈਂ ਉਸ ਤੋਂ ਹੈਰਾਨ ਹੈ। ਉਹਦੇ ਫਾਦਰ ਸਾਹਿਬ ਇੱਕ ਚੰਗੇ ਲੀਡਰਾਂ ਵਜੋਂ ਜਾਣੇ ਜਾਂਦੇ ਸੀ, ਪਰ ਇਹ ਜਿਹੜਾ ਬੰਦਾ ਹੈ, ਇਹ ਬੰਦੇ ਨੇ ਮਤਲਬ ਕਿ ਇਹ ਜਿਵੇਂ ਮੂੰਹ 'ਚ ਅੰਗਿਆਰੇ ਪਾਏ ਹੁੰਦੇ ਨੇ ਨਾ, ਅੰਗਿਆਰੇ, ਐਦਾਂ ਅੰਗਿਆਰੇ ਸੁੱਟਦਾ ਇਹ। ਔਰ ਬੀਜੇਪੀ ਦੀ ਜਿਹੜੀ ਨਵੀਂ ਜਮਾਤ ਆ ਰਹੀ ਹੈ ਨਾ, ਉਹ ਸਾਰਿਆਂ ਨੇ ਇਹੀ ਕੰਮ ਫੜਿਆ ਹੋਇਆ, ਚਾਹੇ ਉਹ ਕੰਗਨਾ ਰਣੌਤ ਹੋਵੇ, ਚਾਹੇ ਇਹ ਹੋਵੇ, ਅੰਗਿਆਰੇ ਸੁੱਟਦੇ ਨੇ, ਮੂੰਹ ਤੋਂ ਜ਼ਹਿਰ ਉਗਲਦੇ ਨੇ। ਸੋ ਇੰਨੀ ਜ਼ਹਿਰ ਉਹਦੇ ਦਿਲ 'ਚ ਪੰਜਾਬੀਆਂ ਪ੍ਰਤੀ, ਪੰਜਾਬ ਦੀਆਂ ਮਤਲਬ ਕਿ ਪੰਜਾਬ ਦੀਆਂ ਗੱਡੀਆਂ ਹੀ ਕਹਿੰਦਾ ਪਤਾ ਨਹੀਂ ਕੌਣ ਘੁੰਮਦੇ ਨੇ, 26 ਜਨਵਰੀ ਨੂੰ ਖਤਰਾ। ਉਹ ਜਿਹਦੇ ਸਿਰ ਤੇ ਤੁਸੀਂ 26 ਜਨਵਰੀ ਮਨਾ ਰਹੇ ਹੋ, ਕਿਹਦੀ ਬਦੌਲਤ ਮਨਾ ਰਹੇ ਹੋ? ਪੰਜਾਬੀਆਂ ਦੀ ਬਦੌਲਤ। ਕੁਰਬਾਨੀਆਂ ਕਿਹਦੀਆਂ? ਪੰਜਾਬੀਆਂ ਦੀਆਂ। ਫਾਂਸੀ ਦੇ ਰੱਸੇ ਕਿਹਨੇ ਚੁੰਮੇ? ਪੰਜਾਬੀਆਂ ਨੇ। ਕਾਲੇ ਪਾਣੀ ਦੀ ਸਜ਼ਾ ਕਿਹਨੇ ਕੱਟੀ? ਪੰਜਾਬੀਆਂ ਨੇ। ਜਦੋਂ ਸ਼ਹਾਦਤ ਦੀ ਜ਼ਰੂਰਤ ਪਈ, ਪੰਜਾਬੀ ਅੱਗੇ ਆਏ। 80% ਤੋਂ ਵੱਧ ਕੁਰਬਾਨੀਆਂ ਪੰਜਾਬ ਤੇ ਪੰਜਾਬੀਆਂ ਨੇ ਦਿੱਤੀਆਂ ਹੋਣ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ ਕਿ ਤੁਸੀਂ ਅੱਜ ਇਹ ਕਹਿ ਰਹੇ ਹੋ ਕਿ punjab ਦੀਆਂ ਗੱਡੀਆਂ 'ਚ ਕੌਣ ਘੁੰਮ ਰਹੇ ਨੇ। punjab ਦੀ ਗੱਡੀਆਂ ਦੇ ਵਿੱਚ ਇਸ ਦੇਸ਼ ਨੂੰ ਕੁਰਬਾਨੀ ਦੇ ਕੇ ਆਜ਼ਾਦ ਕਰਾਉਣ ਵਾਲੇ ਘੁੰਮ ਰਹੇ ਨੇ। ਸੋ ਇਸ ਕਰਕੇ punjab 'ਚ ਵਸਦਾ ਜਿਹੜਾ ਜਿਹਦੀ ਵੀ ਪੰਜਾਬੀ ਮਾਂ ਬੋਲੀ ਹੈ, ਚਾਹੇ ਉਹ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਹਰ ਪੰਜਾਬੀ ਜਿਹੜਾ ਪੰਜਾਬੀ ਮਾਂ ਬੋਲੀ ਬੋਲਦਾ, ਇਹਨਾਂ ਨੇ ਸਾਰਿਆਂ ਨੂੰ ਕਟਹਿਰੇ 'ਚ ਖੜਾ ਕੀਤਾ ਔਰ ਮਾਫੀ ਮੰਗਣੀ ਚਾਹੀਦੀ ਹੈ ਇਹਨਾਂ ਦੀ ਸੀਨੀਅਰ ਲੀਡਰਸ਼ਿਪ ਨੂੰ, ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਸਮੂਹ ਪੰਜਾਬੀ ਜਿੰਨਾ ਉਰੇ ਦਿੱਲੀ ਦੇ ਵਿੱਚ ਨਹੀਂ, ਜਿੱਥੇ ਇੱਥੇ ਵੀ ਪੰਜਾਬੀ ਬੈਠਾ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਸੋ ਸਭ ਇੱਕ ਇਲਜ਼ਾਮ ਇਹ ਵੀ ਲੱਗਦਾ ਕਿ punjab ਦਾ ਪੈਸਾ ਭਗਵੰਤ ਸਿੰਘ ਮਾਨ ਖਿਦਮਤ ਚ ਲਾ ਰਹੇ ਨੇ ਅਰਵਿੰਦ ਕੇਜਰੀਵਾਲ ਨੂੰ, ਜਿੰਨਾ ਵੀ ਸਰਕਾਰੀ ਫੰਡ ਆ ਉਹ ਸਾਰਾ ਯੂਜ਼ ਕੀਤਾ ਜਾ ਰਿਹਾ ਇਸ ਇਲੈਕਸ਼ਨ ਵਿੱਚ।
ਤੁਹਾਨੂੰ ਲੱਗਦਾ ਇੱਦਾਂ ਹੋ ਸਕਦਾ ਹੁੰਦਾ? ਕਦੇ ਹੋ ਸਕਦਾ? ਚੁਣਾਵੀ ਜਦੋਂ ਵੀ ਕਿਤੇ ਚੁਣਾਵ ਹੁੰਦਾ ਹੈ, ਉਸ ਸਮੇਂ ਹਰ ਪਾਰਟੀ ਦੇ ਬੰਦੇ ਉਸ ਕੰਪੇਨਿੰਗ ਕਰਨ ਜਾਂਦੇ। ਜਦੋਂ ਪੰਜਾਬ 'ਚ ਚੁਣਾਵ ਹੁੰਦਾ ਹੈ ਤਾਂ ਬੀਜੇਪੀ ਦੇ ਲੋਕ, ਕਾਂਗਰਸ ਦੇ ਲੋਕ ਆਉਂਦੇ ਨੇ ਚੁਣਾਵ ਉੱਥੇ ਲੜਨ ਲਈ। ਜਦੋਂ ਕਿਤੇ ਹੋਰ ਸਟੇਟ 'ਚ ਹੁੰਦਾ, ਸਾਰੇ ਹੀ ਜਾਂਦੇ ਨੇ, ਹਰ ਇੱਕ ਬੰਦਾ ਜਾਂਦਾ। ਸੋ ਇੱਕ ਗੱਲ ਦੱਸੋ, ਜੇ ਕੋਈ ਚੁਣਾਵ ਲੜਨ ਲਈ, ਆਪਣੀ ਪਾਰਟੀ ਨੂੰ ਲੜਾਉਣ ਲਈ ਆ ਗਿਆ, ਤਾਂ ਇਹਦਾ ਮਤਲਬ ਪੰਜਾਬ ਦਾ ਪੈਸਾ ਲਿਆ ਹੈ? ਇਹ ਕਿਹੜੀਆਂ ਗੱਲਾਂ ਨੇ, ਬੇਕਾਰ ਗੱਲਾਂ। ਪੰਜਾਬ ਦੇ ਪੈਸੇ ਦਾ ਇਹਦੇ ਨਾਲ ਕੀ ਤਾਲੁਕਾਤ ਹੈ ਜੀ? ਹਰ ਇੱਕ ਬੰਦਾ ਅੱਜ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਆ, ਆਪਣੇ ਕੋਲੋਂ ਖਰਚਾ ਕਰਕੇ ਉਰੇ ਕੰਪੇਨਿੰਗ ਕਰਨ ਲਈ ਆਇਆ ਹੋਇਆ। ਕੋਈ ਕਿਸੇ ਇੱਕ ਪੈਸੇ ਵੀ ਕਿਤੇ ਪੰਜਾਬ ਦਾ ਕੋਈ ਵਸੀਲਾ, ਪੰਜਾਬ ਦਾ ਕੋਈ ਵੀ 1 ਰੁਪਈਆ ਵੀ ਦਿੱਲੀ ਦੀ ਕਿਸੇ ਉਹਦੇ 'ਚ ਨਹੀਂ ਖਰਚ ਹੋ ਰਿਹਾ।
ਮਤਲਬ ਐਨਾਲਿਸਿਸ ਕੀਤਾ ਤੁਸੀਂ ਖਾਸ ਤੌਰ ਤੇ ਦਿੱਲੀ ਵਿਧਾਨ ਸਭਾ ਦੇ ਵਿੱਚ 5 ਨੂੰ ਚੋਣਾਂ ਨੇ, ਔਰ ਕੀ ਲੱਗਦਾ ਕੀ ਹੈ ਦਿੱਲੀ 'ਚ ਸਰਕਾਰ ਬਣਨ ਜਾ ਰਹੀ ਹੈ? ਕਿਉਂਕਿ ਦਾਅਵਾ ਲਗਾਤਾਰ ਬੀਜੇਪੀ ਕਰਦੀ ਆ ਰਹੀ ਹੈ ਤੇ ਇਸ ਵਾਰ ਸਰਕਾਰ ਸਾਡੀ ਬਣਨ ਜਾ ਰਹੀ ਹੈ, ਵੱਟ ਤੇ ਪਈ ਹੈ।
ਬੀਜੇਪੀ ਦੇ ਦਾਅਵੇ ਧਰੇ ਧਰਾਏ ਰਹਿ ਜਾਣੇ। ਲੋਕਾਂ ਨੇ ਇੱਕ ਮਨ ਬਣਾ ਲਿਆ ਕਿ ਜੇ ਦਿੱਲੀ ਬਚਾਉਣੀ ਹੈ ਤੇ ਦਿੱਲੀ ਨੂੰ ਸਾਫ਼ ਸੁਥਰਾ ਰੱਖਣਾ ਹੈ, ਦਿੱਲੀ ਦੀ ਡਿਵੈਲਪਮੈਂਟ ਚਾਹਣੀ ਹੈ, ਤਾਂ ਇਹ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਜੀ ਹੀ ਕਰ ਸਕਦੇ ਨੇ। ਲੋਕੀ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਨੇ। ਲੋਕਾਂ ਨੇ ਦੇਖ ਲਿਓ, ਇਸ ਵਾਰ ਫੇਰ ਫਤਵਾ ਤੁਹਾਡੇ ਅੱਗੇ ਆ ਜਾਣਾ 8 ਤਰੀਕ ਨੂੰ। ਲੋਕਾਂ ਨੇ ਫੇਰ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਤਰੁਨਪ੍ਰੀਤ ਸਿੰਘ ਸੌਂਧ, ਜੋ ਮੰਤਰੀ ਨੇ ਪੰਜਾਬ ਦੇ ਵਿੱਚ, ਔਰ ਖਾਸ ਤੌਰ ਤੇ ਅੱਜ ਵਿਧਾਨ ਸਭਾ ਹਲਕਾ ਤਿਲਕ ਨਗਰ ਪਹੁੰਚੇ ਨੇ, ਜਰਨੈਲ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਔਰ ਸਾਫ਼ ਤੌਰ ਤੇ ਉਹਨਾਂ ਨੇ ਜਿੱਤ ਦਾ ਦਾਅਵਾ ਜਿਹੜਾ ਉਹ ਜ਼ਰੂਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇੱਕ ਵਾਰ ਫਿਰ ਤੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਕੈਮਰਾਮੈਨ ਗੁਰਜੀ ਦੇ ਨਾਲ now India Punjabi, Delhi.